ਉਹ ਮਾਣਕ ਸਾਹਿਬ ਨੇ ਗੀਤ ਗਾਇਆ ਸੀ ਨਾ, ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ। ਇੱਕ ਮੈਂ ਵੀ ਮਿਸਰਾ ਗਾਉਂਦਾ ਹੁੰਦਾ ਸੀ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ। ਜਦੋਂ ਇਹ ਮੈਂ ਗੀਤ ਗਾਇਆ ਉਦੋਂ ਦੋਨੇ ਮਾਂ-ਬਾਪ ਸਿਰ ਤੇ ਸਾਇਆ ਸੀ ਉਹਨਾਂ ਦਾ, ਦੋਨੇ ਜ਼ਿੰਦਾ ਸਨ। ਬਦਕਿਸਮਤੀ ਇਹ ਹੋਈ, ਪਹਿਲਾਂ ਵਾਲਿਦ ਸਾਹਿਬ ਮੇਰੇ ਪਿਤਾ ਜੀ ਦੀ ਡੈਥ ਹੋ ਗਈ, ਫਾਦਰ ਸਾਹਿਬ ਦੀ, ਤੋਂ ਮੈਂ ਗਾਣਾ ਗਾਉਣਾ ਛੱਡਤਾ। ਲੋਕਾਂ ਨੇ ਫਰਮਾਇਸ਼ ਬੜੀ ਕਰਨੀ ਇਸ ਗਾਣੇ ਦੀ। ਮੈਂ ਕਿਹਾ ਨਹੀਂ ਯਾਰ, ਮੇਰੀ ਮਾਂ ਅਜੇ ਹੈ। ਸੋ ਮਾਂ ਦਾ ਦਰਜਾ ਜਿਹੜਾ, ਇਹ ਖਾਨ ਸਾਹਿਬ ਦੀ ਤਾਂ ਮੈਂ ਖੁਦ ਗਵਾਹ ਹਾਂ ਕਿ ਅਟੈਚਮੈਂਟ ਹੀ ਬਹੁਤ ਸੀ। ਬੰਦਾ ਇਲਾਜ ਹੀ ਕਰਾ ਸਕਦਾ, ਉਹਨਾਂ ਨੇ ਇਸ ਚੀਜ਼ 'ਚ ਕਸਰ ਨਹੀਂ ਛੱਡੀ। ਪਰ ਉਹ ਕਹਿੰਦੇ ਨਾ ਕਿ ਜਿਉਂਦੀ ਸੀ ਤੇ ਮਾਂ ਸੀ ਮੇਰੀ, ਮਰ ਕੇ ਮੇਰਾ ਰੱਬ ਹੋ ਗਈ। ਜਿਉਂਦੀ ਸੀ ਤੇ ਮਾਂ ਸੀ ਮੇਰੀ, ਮਰ ਕੇ ਮੇਰਾ ਰੱਬ ਹੋ ਗਈ। ਪਤਾ ਨਹੀਂ ਕਿੰਨੀ ਡੂੰਘ ਡੂੰਘੀ ਕਬਰ ਦੇ ਥੱਲੇ ਮਾਏ ਮੇਰੀ ਦੱਬ ਹੋ ਗਈ। ਲੋਕੋ, ਕਿਸੇ ਦੀ ਮਾਂ ਨਾ ਵਿਛੜੋ। ਮੈਂ ਆਇਆ ਸੀ, ਸਭ ਲੋਕ ਆ ਰਹੇ ਆ, ਲੇਕਿਨ ਰਿਲੇਟ ਉਹੀ ਕਰ ਸਕਦਾ ਇਸ ਦਰਦ ਦੀ ਕੀ ਡਿਗਰੀ ਹੈ, ਕੀ ਇੰਟੈਂਸਿਟੀ ਹੈ, ਉਹੀ ਜਾਣ ਸਕਦਾ ਜਿਹਦੇ ਟੁਰ ਗਏ। So I can feel, I can relate what they are thinking, ਕੀ ਅੰਦਰ ਚੱਲ ਰਿਹਾ, ਸਟੇਟ ਆਫ ਮਾਈਂਡ ਕੀ ਹੈ। ਪਰ ਬਸ ਹੈ ਉਹਦੇ ਅੱਗੇ ਤੋਬਾ ਤੋਬਾ ਮੇਰੇ ਰੱਬ ਦੀ। ਅਰੇ ਭਾਵੇਂ ਗਵਈਆ ਹੋਵੇ, ਭਲਵਾਨ ਹੋਵੇ, ਕੋਈ ਸੂਰਬੀਰ ਹੋਵੇ, ਸੰਤ ਵੀ ਹੋਵੇ, ਮਾਂ ਦਾ ਆਸ਼ੀਰਵਾਦ ਜਿਹਨੂੰ ਨਹੀਂ ਮਿਲਿਆ ਉਹਨੂੰ ਨਹੀਂ। ਹਜ਼ੂਰ ਪਾਕ ਨੇ ਫਰਮਾਇਆ ਇਸੇ ਕਰਕੇ ਕਿ ਮਾਂ ਦੇ ਕਦਮਾਂ 'ਚ, ਪੈਰਾਂ 'ਚ ਜੰਨਤ ਹੈ ਬੇਟਾ, ਮਾਂ ਦੇ ਚਰਨਾਂ 'ਚ ਬੈਠੋ। ਉਹਨਾਂ ਨੂੰ ਪੁੱਛਦੇ ਰਹਿੰਦੇ ਸੀ ਉਹਨਾਂ ਦੇ ਮੁਰੀਦ ਕਿ ਤੁਸੀਂ ਕਹਿੰਦੇ ਜੀ ਜੰਨਤ ਮਿਲੇ, ਜੰਨਤ ਨਸੀਬ ਹੋਵੇ, ਮਗਫਰਤ ਹੋਵੇ, ਉਸ ਤੋਂ ਬਾਅਦ ਜੰਨਤ ਮਿਲੇ, ਲੇਕਿਨ ਜੰਨਤ ਦਾ ਨਕਸ਼ਾ ਕੀ ਹੈ, ਜੰਨਤ ਦੇ ਕਿਸ ਤਰ੍ਹਾਂ ਫੀਲ ਹੁੰਦਾ? ਕਹਿੰਦੇ ਕਦੀ ਮਾਂ ਦੇ ਚਰਨਾਂ 'ਚ ਬੈਠ ਕੇ ਦੇਖੋ ਜੀ। ਉਹ ਮਾਣਕ ਸਾਹਿਬ ਨੇ ਗੀਤ ਗਾਇਆ ਸੀ ਨਾ, ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ। ਇੱਕ ਮੈਂ ਵੀ ਮਿਸਰਾ ਗਾਉਂਦਾ ਹੁੰਦਾ ਸੀ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ। ਜਦੋਂ ਇਹ ਮੈਂ ਗੀਤ ਗਾਇਆ ਉਦੋਂ ਦੋਨੇ ਮਾਂ-ਬਾਪ ਸਿਰ ਤੇ ਸਾਇਆ ਸੀ ਉਹਨਾਂ ਦਾ, ਦੋਨੇ ਜ਼ਿੰਦਾ ਸਨ। ਬਦਕਿਸਮਤੀ ਇਹ ਹੋਈ, ਪਹਿਲਾਂ ਵਾਲਿਦ ਸਾਹਿਬ ਮੇਰੇ ਪਿਤਾ ਜੀ ਦੀ ਡੈਥ ਹੋ ਗਈ, ਫਾਦਰ ਸਾਹਿਬ ਦੀ, ਤੋਂ ਮੈਂ ਗਾਣਾ ਗਾਉਣਾ ਛੱਡਤਾ। ਲੋਕਾਂ ਨੇ ਫਰਮਾਇਸ਼ ਬੜੀ ਕਰਨੀ ਇਸ ਗਾਣੇ ਦੀ। ਮੈਂ ਕਿਹਾ ਨਹੀਂ ਯਾਰ, ਮੇਰੀ ਮਾਂ ਅਜੇ ਹੈ। ਫਿਰ ਮਾਂ ਵੀ ਚਲੇ ਗਈ ਤੇ ਫਿਰ ਫੇਰ ਮੇਰੇ ਤੋਂ ਵੈਸੇ ਹੀ ਨਹੀਂ ਗਾ ਹੋਇਆ ਮੁੜ ਕੇ। ਸੋ ਮਾਂ ਦਾ ਦਰਜਾ ਜਿਹੜਾ, ਇਹ ਖਾਨ ਸਾਹਿਬ ਦੀ ਤਾਂ ਮੈਂ ਖੁਦ ਗਵਾਹ ਹਾਂ ਕਿ ਅਟੈਚਮੈਂਟ ਹੀ ਬਹੁਤ ਸੀ। ਬੰਦਾ ਇਲਾਜ ਹੀ ਕਰਾ ਸਕਦਾ, ਉਹਨਾਂ ਨੇ ਇਸ ਚੀਜ਼ 'ਚ ਕਸਰ ਨਹੀਂ ਛੱਡੀ। ਪਰ ਉਹ ਕਹਿੰਦੇ ਨਾ ਕਿ ਜਿਉਂਦੀ ਸੀ ਤੇ ਮਾਂ ਸੀ ਮੇਰੀ, ਮਰ ਕੇ ਮੇਰਾ ਰੱਬ ਹੋ ਗਈ। ਜਿਉਂਦੀ ਸੀ ਤੇ ਮਾਂ ਸੀ ਮੇਰੀ, ਮਰ ਕੇ ਮੇਰਾ ਰੱਬ ਹੋ ਗਈ। ਪਤਾ ਨਹੀਂ ਕਿੰਨੀ ਡੂੰਘ ਡੂੰਘੀ ਕਬਰ ਦੇ ਥੱਲੇ ਮਾਏ ਮੇਰੀ ਦੱਬ ਹੋ ਗਈ। ਲੋਕੋ, ਕਿਸੇ ਦੀ ਮਾਂ ਨਾ ਵਿਛੜੇ। ਅਹ ਇਸ ਕਰਕੇ ਮੈਂ ਆਇਆ ਸੀ, ਸਭ ਲੋਕ ਆ ਰਹੇ ਆ, ਲੇਕਿਨ ਰਿਲੇਟ ਉਹੀ ਕਰ ਸਕਦਾ ਇਸ ਦਰਦ ਦੀ ਕੀ ਡਿਗਰੀ ਹੈ, ਕੀ ਇੰਟੈਂਸਿਟੀ ਹੈ, ਉਹੀ ਜਾਣ ਸਕਦਾ ਜਿਹਦੇ ਟੁਰ ਗਏ। So I can feel, I can relate what they are thinking, ਕੀ ਅੰਦਰ ਚੱਲ ਰਿਹਾ, ਸਟੇਟ ਆਫ ਮਾਈਂਡ ਕੀ ਹੈ। ਪਰ ਬਸ ਹੈ ਉਹਦੇ ਅੱਗੇ ਤੋਬਾ, ਤੋਬਾ ਮੇਰੇ ਰੱਬ ਦੀ, ਤੇ ਉਹਦੇ ਅੱਗੇ ਬੇਵਸ ਹੈ ਆਪਾਂ ਸਾਰੇ।
ਮੈਂ ਉਹਨਾਂ ਦੇ ਬ੍ਰਦਰ ਨਾਲ ਗੱਲ ਕਰ ਰਿਹਾ ਸੀ ਜੀ, ਉਹ ਕਹਿੰਦੇ ਨਾ ਕਿ ਜੇ ਗਾਇਕ ਬਣੇ ਨੇ ਅੱਜ ਖਾਨ ਸਾਹਿਬ ਇੰਨੇ ਵੱਡੇ, ਤਾਂ ਕਹਿੰਦੇ ਇਹਨਾਂ ਦੇ ਪਿੱਛੇ ਸਭ ਤੋਂ ਵੱਡਾ ਰੋਲ ਉਹਨਾਂ ਦੇ ਮਾਤਾ ਜੀ ਦਾ ਰਿਹਾ। ਕਹਿੰਦੇ ਉਹ ਹਮੇਸ਼ਾ ਕਹਿੰਦੇ ਹੁੰਦੇ ਸੀ ਤੁਸੀਂ ਗੀਤ ਸੁਣਾਓ।
ਅਰੇ ਭਾਵੇਂ ਗਵੱਈਆ ਹੋਵੇ, ਭਲਵਾਨ ਹੋਵੇ, ਕੋਈ ਸੂਰਬੀਰ ਹੋਵੇ, ਸੰਤ ਵੀ ਹੋਵੇ, ਮਾਂ ਦਾ ਆਸ਼ੀਰਵਾਦ ਜਿਹਨੂੰ ਨਹੀਂ ਮਿਲਿਆ ਉਹਨੂੰ ਨਹੀਂ। ਹਜ਼ੂਰ ਪਾਕ ਨੇ ਫਰਮਾਇਆ ਇਸੇ ਕਰਕੇ ਕਿ ਮਾਂ ਦੇ ਕਦਮਾਂ 'ਚ, ਪੈਰਾਂ 'ਚ ਜੰਨਤ ਹੈ ਬੇਟਾ, ਮਾਂ ਦੇ ਚਰਨਾਂ 'ਚ ਬੈਠੋ। ਉਹਨਾਂ ਨੂੰ ਪੁੱਛਦੇ ਰਹਿੰਦੇ ਸੀ ਉਹਨਾਂ ਦੇ ਮੁਰੀਦ ਕਿ ਤੁਸੀਂ ਕਹਿੰਦੇ ਜੀ ਜੰਨਤ ਮਿਲੇ, ਜੰਨਤ ਨਸੀਬ ਹੋਵੇ, ਮਗਫਰਤ ਹੋਵੇ, ਉਸ ਤੋਂ ਬਾਅਦ ਜੰਨਤ ਮਿਲੇ, ਲੇਕਿਨ ਜੰਨਤ ਦਾ ਨਕਸ਼ਾ ਕੀ ਹੈ, ਜੰਨਤ ਦੇ ਕਿਸ ਤਰ੍ਹਾਂ ਫੀਲ ਹੁੰਦਾ? ਕਹਿੰਦੇ ਕਦੀ ਮਾਂ ਦੇ ਚਰਨਾਂ 'ਚ ਬੈਠ ਕੇ ਦੇਖੋ। ਐ ਲੋਕੋ, ਕਿਸੇ ਦੀ ਮਾਂ ਨਾ ਵਿਛੜੇ।